ਆਇਆਂ ਨੂੰ ਪੂਰੀ ਇੱਜ਼ਤ ਰਿਸਪੈਕਟ ਦਿੱਤੀ ਹੈ ਜੀ।
ਮਿਲੀ ਨਾ ਇੱਜ਼ਤ ਨਾ?
ਹਾਂਜੀ ਹਾਂਜੀ, ਬਿਲਕੁਲ।
ਹਾਂ, ਕਿਉਂ ਭਰਾਵੋ, ਇੱਜ਼ਤ ਕਰਨਾ ਸਾਡਾ ਹੱਕ ਹੀ ਬਣਦਾ। ਬਰਾੜ ਸਾਹਿਬ, ਤੁਹਾਨੂੰ ਕਿਵੇਂ ਲੱਗਿਆ ਸਾਡੇ ਕੋਲੇ ਆ ਕੇ? ਖੁਸ਼ ਹੋ ਨਾ? ਅੱਛਾ, ਵੀ ਕਿਵੇਂ ਕਾਰੋਬਾਰੀ ਬੰਦੇ ਛੱਡ ਦਿਓ ਬਈ ਉਹਦੇ ਜੀ। ਇਹ ਬਾਈਆਂ ਦਾ ਵੀ ਕੰਮ ਆ, ਆੜਤ ਆੜਤ ਦਾ ਕੰਮ ਆ ਬਾਈਆਂ ਦਾ, ਕਾਰੋਬਾਰੀ ਬੰਦੇ ਆ। ਕਿਵੇਂ ਬਾਈ ਬਰਾੜ ਸਾਹਿਬ ਦੱਸ ਰਿਹਾ ਵੀ ਇੱਜ਼ਤ ਇੱਜ਼ਤ ਦਾ ਭਰਾਵੋ ਹਰੇਕ ਬੰਦਾ ਅੱਜ ਕੱਲ ਇੱਜ਼ਤ ਹੀ ਜ਼ਿਆਦਾ ਭਾਲਦਾ ਹੈਗਾ, ਉਹ ਕੋਈ ਫਰਕ ਨਹੀਂ ਪੈਂਦਾ। ਕਿਉਂ ਬਰਾੜ ਸਾਹਿਬ, ਹੈਗੀ ਗੱਲ ਕਿ ਨਹੀਂ ਹੈਗੀ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ।
ਹਨਾ? ਹਾਂ, ਮੰਨ ਲਓ ਜੀ ਤੁਹਾਡੀ ਇੱਜ਼ਤ ਹੀ ਨਾ ਕਰਦੇ, ਭਲਾ ਤੁਹਾਨੂੰ ਪੰਜਾਹ ਹਜ਼ਾਰ ਸਸਤਾ ਦੇ ਦਿੰਦੇ, ਉਹ ਗੱਲ ਤਾਂ ਨਹੀਂ ਬਣਦੀ ਸੀ ਨਾ।
ਹਾਂਜੀ। ਨਹੀਂ ਬਣਦੀ, ਨਹੀਂ ਬਣਦੀ। ਮਨ ਔਖਾ ਨਾ ਕਰੋ ਬੰਦੇ ਦਾ, ਪੂਰਾ ਖੁਸ਼ੀ ਰਵੇ ਫੇਰ ਜਾ ਕੇ।
ਹਾਂ, ਖੁਸ਼ੀ ਰਵੇ ਹਨਾ। ਹਾਂ, ਵੀ ਥੋੜਾ ਦਸ ਹਜ਼ਾਰ ਦਾ ਫਰਕ ਸੀ। ਬਰਾੜ ਸਾਹਿਬ ਕਹਿੰਦੇ ਵੀ ਨਹੀਂ, ਐਸ ਲੋਟੀ ਲਿਖਤ ਸੌਦਾ ਤਾਂ ਉਸ ਲੋਟੀ ਲਿਖਤਾ। ਕਿੰਨੇ ਚਿਰ ਹੋ ਗਿਆ ਬਰਾੜ ਸਾਹਿਬ ਵੀਡੀਓ ਦੇਖਦੇ ਨੂੰ?
ਸਾਨੂੰ ਜੀ ਘੱਟੋ ਘੱਟ ਸਾਲ ਸਵਾ ਸਾਲ ਵਾਂਗੂ ਹੋ ਗਿਆ। ਹਾਂਜੀ ਹਾਂਜੀ।
ਅੱਛਾ, ਤੇ ਉਦੋਂ ਪਹਿਲਾਂ ਆ ਕੇ ਵੀ ਗਏ ਸੀ ਇੱਥੇ ਖੜੇ ਸੀ?
ਇੱਥੇ ਇੱਕ ਮਹੀਨਾ ਕੁ ਪਹਿਲਾਂ ਅਸੀਂ ਆਏ ਸੀਗੇ ਜੀ ਇੱਥੇ, ਉਦੋਂ ਤੁਸੀਂ ਮਿਲੇ ਨਹੀਂ ਸੀ, ਬਾਪੂ ਜੀ ਮਿਲੇ ਸੀ। ਅਸੀਂ ਬਹਿ ਕੇ ਚਾਹ ਪਾਣੀ ਪੀ ਕੇ ਗਏ ਸੀ, ਮਿਲ ਕੇ ਗਏ ਸੀ।
ਠੀਕ ਹੈ, ਠੀਕ ਹੈ। ਉਹ ਵੀ ਇੱਜ਼ਤ ਦੇਣ ਦਾ ਹੀ ਫਰਕ ਹੈਗਾ ਨਾ ਜੀ। ਉਹਦੇ ਵੀ ਗੱਲਬਾਤ ਨਾ ਕਰਦੇ ਸੀ ਤਰੀਕੇ ਨਾਲ, ਫਿਰ ਤਾਂ ਨਹੀਂ ਹੋਣਾ ਸੀ, ਆ ਜਾਂਦੇ ਕਾਹਦਾ।
ਹਾਂਜੀ ਹਾਂਜੀ। ਨਹੀਂ, ਕਾਹਦਾ ਆਉਣਾ ਸੀਗਾ ਜੀ, ਜਦੋਂ ਵਧੀਆ ਰਹੇ ਬੈਠੇ ਸੀ।
ਹਾਂ, ਸਹੀ ਗੱਲ ਆ। ਜਰੂਰ ਭਰਾਵੋ, ਕੋਸ਼ਿਸ਼ ਕਰਦੇ ਆ ਵੀ ਕਿਹੜਾ ਗਾਹਕ ਹੁੰਦਾ ਇੱਕ ਤਾਂ ਰੱਬ ਦਾ ਰੂਪ ਹੀ ਮੰਨ ਲੈਂਦਾ। ਕਿਵੇਂ ਵਪਾਰ ਲੈਣ ਚ ਭਰਾਵੋ ਜੇ ਆਪਦੀ ਇੱਜ਼ਤ ਕਰਾਂਗੇ ਤਾਂ ਫੇਰ ਹੀ ਕਾਰੋਬਾਰ 'ਚ ਵਾਧਾ ਹੁੰਦਾਗਾ। ਬਾਈ ਵਰਗੇ ਵੀ ਬਹੁਤ ਵਧੀਆ ਇਨਸਾਨ ਆ ਯਾਰ, ਵੀ ਕੋਈ ਸੌਦੇ 'ਚ ਤੂੰ ਮੈਂ ਨਹੀਂ ਕਰੀਗੀ। ਐਡਾ ਵੱਡਾ ਸੌਦਾ ਹੈਗਾ ਇਹ, ਐ ਮੰਨ ਲਓ ਵੀ ਟਰੈਕਟਰ ਸਾਢੇ ਚੌਦਾਂ ਲੱਖ ਦਾ ਇਹ ਨਵਾਂ ਹੈਗਾ ਤੇ ਨਵੇਂ ਵਰਗਾ ਟਰੈਕਟਰ ਹੀ ਦਿੱਤਾ। ਤੇ ਕਿੰਨੇ ਚਿਰ ਸੌਦਾ ਹੋ ਗਿਆ ਆਪਾਂ ਨੂੰ, ਕਿੰਨੇ ਮਿੰਟਾਂ 'ਚ?
ਉਹ ਸੌਦਾ ਤਾਂ ਆਪਣਾ ਬਾਈ ਫੋਨ ਤੇ ਹੀ ਹੋ ਗਿਆ ਸੀ ਵੈਸੇ ਪੰਜਾਂ ਮਿੰਟਾਂ 'ਚ। ਜਿਹੜੀ ਮਾੜੀ ਮੋਟੀ ਜੀ ਗੁੰਜਾਇਸ਼ ਰਹਿੰਦੀ ਸੀ, ਉਹ ਇੱਥੇ ਆ ਕੇ ਨਿਕਲ ਗਈ ਜੀ, ਦੋ ਤਿੰਨ ਮਿੰਟਾਂ 'ਚ ਨਿਕਲ ਗਈ।
ਪੰਜਾਂ ਮਿੰਟਾਂ 'ਚ। ਉਹ ਦੋ ਤਿੰਨ ਮਿੰਟਾਂ 'ਚ ਹੀ ਨਿਕਲ ਗਈ। ਨਹੀਂ, ਵਿੱਚ ਇਹੋ ਜਿਹੇ ਅਕਸਰ ਦੇਖਿਆ ਵੀ ਆ ਲੋਕ ਇਹੋ ਜਿਹੇ ਸੌਦੇ ਕਰਨ ਤੇ ਬਰਾੜ ਸਾਹਿਬ ਵੀ ਦੋ ਦੋ ਦਿਨ ਲਾ ਦਿੰਦੇ ਅਗਲੇ, ਹਨਾ? ਵੀ ਸਾਡਾ ਮਤਲਬ ਦੋ ਮਿੰਟਾਂ 'ਚ ਸੌਦਾ ਹੋ ਗਿਆ। ਬਹੁਤ ਬਾਈ ਯਾਰ ਨੂੰ ਮਿਲ ਕੇ ਖੁਸ਼ੀ ਹੋਈ। ਤੇ ਇੱਧਰ ਮਾਰੀ ਹੈਪੀ ਕੈਮਰਾ, ਦੋ ਹਜ਼ਾਰ ਤੇ ਚੌਵੀ ਮਾਡਲ ਬਿਲਕੁਲ ਨਵਾਂ ਟਰੈਕਟਰ ਹੀ ਦਿੱਤਾ ਗਿਆ ਭਰਾਵੋ ਬਾਈ ਵਰਗੇ ਨੂੰ। ਜਮਾ ਤਿੰਨ ਸੌ ਤੇ ਬਹੱਤਰ ਤਿਹੱਤਰ ਘੰਟੇ ਚੱਲਿਆ। ਐਮ ਆਰ ਐਫ ਐਮ ਆਰ F ਹਜੇ ਉਵੇਂ ਹੀ ਲਿਖਿਆ ਪਿਆ ਹੈਗਾ ਟਾਇਰਾਂ ਤੇ। ਇਹੋ ਜਿਹੇ ਨਵੇਂ ਨਵੇਂ ਟਰੈਕਟਰ ਖਰੀਦਣ ਲਈ ਵੜੈਚ ਟਰੈਕਟਰ ਨਾਲ ਸੰਪਰਕ ਕਰੋ। ਜਿਵੇਂ ਸਾਡੇ ਕੋਲੇ ਬਵੰਜਾ ਦਸ ਬਾਈ ਮਾਡਲ, ਬਾਈ ਮਾਡਲ, ਬਾਈ ਮਾਡਲ, ਬਵੰਜਾ ਦਸ ਬਾਈ ਮਾਡਲ, ਅੱਗੇ ਫੋਰ ਵੀਲ ਖੜਾ ਬਾਈ ਮਾਡਲ, ਇੱਕੀ ਮਾਡਲ ਚੁਰੰਜਾ ਪੰਜ ਖੜਾ, ਪੰਜਾਹ ਪੰਜਾਹ ਡੀ ਖੜਾ, ਸੋਨਾਲੀਕਾ ਸੱਠ ਵਾਲੇ ਦੋ ਸਪੀਡ ਤਿੰਨ ਸਪੀਡ ਖੜੇ ਆ। ਕੋਈ ਵੀ ਟਰੈਕਟਰ ਖਰੀਦਣ ਲਈ ਵੜੈਚ ਟਰੈਕਟਰ ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਨਾ ਬਠਿੰਡਾ ਨਾਲ ਸੰਪਰਕ ਕਰਿਓ ਤੇ ਬਰਾੜ ਸਾਹਿਬ ਵਰਗਿਆਂ ਨੂੰ ਜਰੂਰ ਕਮੈਂਟਾਂ 'ਚ ਵਧਾਈਆਂ ਦਿਓ। ਬਹੁਤ ਵੱਡਾ ਟਰੈਕਟਰ ਲੈ ਕੇ ਚੱਲੇ ਆ ਇਹ। ਐ ਮੰਨ ਲਓ ਪਚੱਤਰ ਹਾਰਸ ਪਾਵਰ ਵਾਲਾ ਟਰੈਕਟਰ ਹੈ ਇਹ। ਕਿਹੜੇ ਕਿਹੜੇ ਭਰਾਵਾਂ ਕੋਲੇ ਟਰੈਕਟਰ ਹੈਗਾ ਇਹ, ਜਰੂਰ ਕਮੈਂਟ ਕਰਕੇ ਦੱਸਿਓ। ਇਹੋ ਜਿਹੇ ਟਰੈਕਟਰ, ਨਵੇਂ ਨਵੇਂ ਟਰੈਕਟਰ ਖਰੀਦਣ ਲਈ ਤੁਸੀਂ ਸਾਡਾ ਪੇਜ ਫੋਲੋ ਕਰ ਲਓ ਤੇ ਜਰੂਰ ਸਾਡੀਆਂ ਵੀਡੀਓ ਵਗੈਰਾ ਦੇਖਦੇ ਰਿਹਾ ਕਰੋ। ਇਹੋ ਜਿਹੇ ਟਰੈਕਟਰ ਅੰਦਰ ਹੀ ਬਾਈ ਵਰਗੇ ਨੂੰ ਕਹਿੰਦੇ ਅੰਦਰ ਹੀ ਲਾ ਲੈਣਾ ਗੱਡੀ ਬਾਈ। ਇਹੋ ਜਿਹੇ ਟਰੈਕਟਰ ਖਰੀਦਣ ਲਈ ਸਾਡੇ ਪੇਜ ਤੇ ਜਾਓ, YouTube, Instagram, Facebook ਤੇ। ਹੈਪੀ ਇੱਧਰ ਵੀ ਦਿਖਾਵੇ, ਇਹ ਮੇਰਾ ਭਤੀਜਾ ਵੀਡੀਓ ਬਣਾ ਰਿਹਾ, ਹੈਪੀ ਮੁੰਡਾ, ਤੇ ਤੁਹਾਨੂੰ ਟਰੈਕਟਰ ਦਿਖਾ ਰਹੇ ਆ ਭਰਾਵੋ। ਕਿ ਉਹ ਥੋੜੇ ਜਿਹੇ ਲਿਬੜ ਲੁੱਬੜ ਗਏ ਟਰੈਕਟਰ, ਮੌਸਮ ਉਹ ਜਿਹਾ ਹੈਗਾ। ਜਿਵੇਂ ਆ ਦੇਖੋ ਤਿੰਨ ਸਪੀਡ ਵਾਲੇ ਦੋ ਹਜ਼ਾਰ ਤੇ ਬਾਈ ਮਾਡਲ, ਦੋ ਹਜ਼ਾਰ ਤੇਈ ਮਾਡਲ, ਇਹ ਸਾਡੇ ਕੋਲ ਚਾਰ ਪੀਸ ਲੱਗੇ ਹੋਏ ਆ ਭਰਾਵੋ। ਸੱਤ ਲੱਖ ਪਝੱਤਰ ਹਜ਼ਾਰ ਤੋਂ ਰੇਟ ਸਟਾਰਟ, ਸੱਤ ਲੱਖ ਪੰਦਰਾਂ ਹਜ਼ਾਰ ਤੋਂ ਰੇਟ ਸਟਾਰਟ ਆ, ਸੱਤ ਲੱਖ ਤੇ ਪਝੱਤਰ ਹਜ਼ਾਰ ਤੱਕ ਇਹਨਾਂ ਪੁਰਾਣੀ ਸ਼ੋਅ ਵਾਲਿਆਂ ਦਾ ਰੇਟ ਹੈਗਾ। ਸਾਡੇ ਕੋਲ ਚਾਰ ਪੀਸ ਅਰਜਨ ਨੋਵੋ ਲੱਗੇ ਹੋਏ ਆ।
ਨੌ ਸੌ ਉਣਹੱਤਰ, ਨੌ ਸੌ ਉਣਹੱਤਰ ਦੋ ਹਜ਼ਾਰ ਤੇ ਇੱਕੀ ਮਾਡਲ, ਛੇ ਸੌ ਪੰਜ ਸਾਡੇ ਕੋਲੇ ਹੈਗਾ ਗਾ ਦੋ ਹਜ਼ਾਰ ਤੇ ਬਾਈ ਮਾਡਲ, ਤੇ ਇੱਧਰ ਦੋ ਹਜ਼ਾਰ ਸੋਲਾਂ ਮਾਡਲ ਸੋਨਾਲੀਕਾ ਫਾਰਮ ਟਰੈਕ ਸੱਠ ਹੈਗਾ ਗਾ, ਘੋੜਾ ਬੰਪਰ ਵਗੈਰਾ ਲੱਗਿਆ, ਚਾਰ ਲੱਖ ਪਚਾਨਵੇਂ ਹਜ਼ਾਰ ਇਹ ਕੀਮਤ ਆ। ਜ਼ਰੂਰ ਇਹੋ ਜਿਹੇ ਨਵੇਂ ਨਵੇਂ ਟਰੈਕਟਰ ਖਰੀਦਣ ਲਈ ਵੜੈਚ ਟਰੈਕਟਰ ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ ਨਾਲ ਸੰਪਰਕ ਕਰੋ। ਆ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਭਰਾਵੋ ਜਾਣਕਾਰੀ ਲੈ ਸਕਦੇ ਹੋ। ਮੇਰੇ ਫਾਦਰ ਸਾਹਿਬ ਦਾ ਨੰਬਰ ਹੈਗਾ ਇੱਕ ਮਿੰਟ, ਚੁਰਾਨਵੇਂ ਇੱਕ ਸੌ ਚੁਹੱਤਰ ਬਾਹਠ ਅੱਠ ਸੌ ਛਿਆਲੀ, ਅਠਾਸੀ ਸੱਤ ਸੌ ਵੀਹ ਸੈਂਤੀ ਅੱਠ ਸੌ ਛਿਆਲੀ, ਇਹ ਮੇਰੇ ਨੰਬਰ ਹੈਗੇ ਭਰਾਵੋ, ਮੇਰੇ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ।
ਇਹ ਖਾਤੇ ਚੋਂ ਕੱਟਿਆ ਗਿਆ ਵੈਸੇ? ਤੇ ਤੇਰੇ ਖਾਤੇ ਚੋਂ ਤਾਂ ਕੱਟ ਜਾਣਾ ਚਾਹੀਦਾ ਨਾ ਪਰ
ਜ਼ਰੂਰ ਜਲਦ ਤੋਂ ਜਲਦ ਤੁਸੀਂ ਸੰਪਰਕ ਕਰ ਲਓ।
ਉੱਥੇ H D F C bank ਵਾਲਾ ਮੈਨੇਜਰ ਹੈਗਾ ਹੈ।
ਪਿੰਡ ਸਾਡਾ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ 'ਚ ਪਿੰਡ ਪੈ ਜਾਂਦਾਗਾ। ਹਰੇਕ ਪ੍ਰਕਾਰ ਦੇ ਆਪਣੇ ਕੋਲ ਟਰੈਕਟਰ ਮਿਲਦੇ ਆ, ਸਾਰੇ ਟਰੈਕਟਰਾਂ ਤੇ ਲੋਨ ਕਰਵਾ ਕੇ ਦੇਵਾਂਗੇ। ਇਹੋ ਜਿਹਾ ਕੋਈ ਵੀ ਟਰੈਕਟਰ ਨਹੀਂ ਹੁੰਦਾ ਵੜੈਚ ਟਰੈਕਟਰ ਤੇ ਜਿਹਦੇ ਤੇ ਨਹੀਂ ਲੋਨ ਹੁੰਦਾ। ਜੇ ਤੁਸੀਂ ਨਗਦ ਲੈਣਾ ਤਾਂ ਨਗਦ ਵੀ, ਕਿਵੇਂ ਬਾਈ ਵਰਗਿਆਂ ਨੇ, ਬਰਾੜ ਸਾਹਿਬ ਵਰਗੇ ਨੇ ਤਾਂ ਐ ਮੰਨ ਲਓ ਪੇਮੈਂਟ ਸਾਨੂੰ ਐਡਵਾਂਸ ਹੀ ਦੇਤੀ ਇਹਨਾਂ ਨੇ, ਹਜੇ ਟਰੈਕਟਰ ਲੈ ਕੇ ਨਹੀਂ ਗਏਗੇ। ਜੇ ਤੁਸੀਂ ਨਗਦ ਖਰੀਦਣਾ ਤਾਂ ਨਗਦ ਵੀ ਖਰੀਦ ਸਕਦੇ ਹੋ, ਜੇ ਆਸਾਨ ਕਿਸ਼ਤਾਂ ਤੇ ਖਰੀਦਣਾ ਤਾਂ ਆਸਾਨ ਕਿਸ਼ਤਾਂ ਤੇ ਵੀ ਖਰੀਦ ਸਕਦੇ ਹੋ। ਜੇ ਸਾਡੇ ਨਾਲ ਤੁਸੀਂ ਸਾਡੀ ਜਾਣ ਪਛਾਣ ਵਾਲੇ ਤਾਂ ਬੰਦੇ ਹੋ ਤਾਂ ਤੁਹਾਡੇ ਨਾਲ ਲੱਖ ਦੋ ਲੱਖ ਰੁਪਈਆ ਅਸੀਂ ਵੀ ਹਾੜੀ ਸੋਣੀ ਦਾ ਉਧਾਰ ਸੁਧਾਰ ਕਰ ਲਾਂਗੇ, ਜੇ ਸਾਡੀ ਜਾਣ ਪਛਾਣ ਵਾਲੇ ਬੰਦੇ ਹੈਗੇ ਆ ਤਾਂ ਭਰਾਵੋ ਤੁਸੀਂ ਇਸ ਕਰਕੇ ਸਾਡੇ ਨਾਲ ਜਲਦੀ ਸੰਪਰਕ ਕਰ ਲਓ। ਕੋਈ ਵਿੱਚ ਟਰੈਕਟਰ ਕਰਾਉਣਾ, ਵਿੱਚ ਵੀ ਟਰੈਕਟਰ ਕੱਟ ਲਾਂਗੇ ਆਸਾਨ ਜਿਹੀਆਂ ਕਿਸ਼ਤਾਂ ਤੇ, ਕਿਉਂ ਜ਼ਿਮੀਂਦਾਰ ਨੂੰ ਔਖਾ ਹੋ ਜਾਂਦਾ ਵੀ ਵੱਡੇ ਟਰੈਕਟਰ ਆ। ਬਰਾੜ ਸਾਹਿਬ, ਕਿਉਂ ਕਿਉਂ ਇੱਕਦਮ ਕਿਵੇਂ ਛੋਟੇ ਜ਼ਿਮੀਂਦਾਰ ਨੂੰ ਤਾਂ ਔਖਾ ਹੈ ਨਹੀਂ ਇੰਨਾ ਪੈਸੇ ਲਾਉਣ ਵੀ, ਉਹ ਤਾਂ ਕਿਵੇਂ ਤੁਸੀਂ ਦੱਸ ਰਹੇ ਸੀ, ਕਿਵੇਂ ਮੁੰਡੇ ਤੁਸੀਂ ਕਹਿੰਦੇ ਬਾਹਰ ਬੂਰ ਗਏ ਆ, ਕਿਹੜੇ ਬੰਦੇ ਨੇ ਕਮਾਈ ਕਰਨੀ ਆ ਇੱਥੋਂ ਟਰੈਕਟਰ ਤੋਂ ਵੀ ਕਰ ਸਕਦਾ ਕਿ ਨਹੀਂ ਕਰ ਸਕਦਾ?
ਬਿਲਕੁਲ ਜੀ, ਬਿਲਕੁਲ। ਕਰ ਸਕਦਾ ਜੀ, ਕਰ ਸਕਦਾ, ਬਿਲਕੁਲ ਬਿਲਕੁਲ।
ਕਰ ਸਕਦਾ ਨਾ। ਜਿਵੇਂ ਤੁਸੀਂ ਆੜ੍ਹਤ ਦਾ ਕੰਮ ਕਰਦੇ ਹੋ, ਕਿਵੇਂ ਆ ਮਤਲਬ ਵੀ ਕਿਹੜੇ ਆਮ ਸਾਡੇ ਕੋਲੇ ਉਹੋ ਜਿਹੇ ਬਰਾੜ ਸਾਹਿਬ ਅਸੀਂ ਟਰੈਕਟਰ ਦਿੱਤੇ ਸੀ, ਸਾਡੇ ਇੱਥੇ ਨਾਲ ਹੀ ਪਿੰਡ ਆ, ਵੀ ਐਸੀ ਸੀਗੇ ਬੰਦੇ, ਮੰਨ ਲਓ ਲੱਖ ਲੱਖ ਰੁਪਈਆ ਜੋੜ ਕੇ ਉਹਨਾਂ ਨੇ ਟਰੈਕਟਰ ਕਿਰਾਏ ਤੇ ਮਤਲਬ ਕਿਸ਼ਤਾਂ ਤੇ ਲਏ, ਹੁਣ ਉਸ ਤੋਂ ਬਾਅਦ ਫੇਰ ਵੀ ਮੇਰੇ ਤੋਂ ਟਰੈਕਟਰ ਲੈ ਗਏ।
ਹਾਂਜੀ ਹਾਂਜੀ। ਹਾਂਜੀ। ਹਾਂਜੀ।
ਇਸ ਕਰਕੇ ਭਰਾਵੋ, ਜੇਕਰ ਤੁਸੀਂ ਵੀ ਆਸਾਨ ਕਿਸ਼ਤਾਂ ਤੇ ਟਰੈਕਟਰ ਖਰੀਦਣੇ ਆ ਤਾਂ ਤੁਸੀਂ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਹੋ।
ਠੀਕ ਹੈ।
ਵਿੱਚ ਤਾਂ ਕਾਫੀ ਵਿਦਵਾਨ ਹੁੰਦੇ ਆ ਵੀ ਕਿਸ਼ਤਾਂ ਤੇ ਨਹੀਂ ਕਿਸ਼ਤਾਂ ਭਰੀਆਂ ਜਾਂਦੀਆਂ, ਇਹੋ ਜਿਹੀ ਕੋਈ ਗੱਲਬਾਤ ਨਹੀਂ। ਕਿਉਂ ਬਰਾੜ ਸਾਹਿਬ, ਕਿਹਨੇ ਮਿਹਨਤ ਕਰਨੀ ਭਰ ਸਕਦਾ ਨਾ ਕਿਸ਼ਤਾਂ, ਕੰਮ ਕਰਨਾ ਹਨਾ,
ਬਿਲਕੁਲ ਜੀ, ਬਿਲਕੁਲ ਭਰ ਸਕਦਾ ਜੀ, ਜਿਹਨੇ ਕੰਮ ਕਰਨਾ ਹੈ। ਜਿਹਨੇ ਬਸ ਫੁਕਰਪੁਣੇ ਕਰਨੇ ਆ, ਚੌੜੇ ਟਾਇਰ ਪਵਾਉਣੇ ਆ, ਉਹਨਾਂ ਦੀਆਂ ਗੱਲਾਂ ਅਲੱਗ ਹੈ।
ਉਹਨਾਂ ਦਾ ਉਹਦਾ ਵਿਸ਼ੇ ਹੀ ਅਲੱਗ ਆ ਨਾ, ਸਿਸਟਮ ਹੀ ਅਲੱਗ ਆ।
ਹਾਂ, ਹਾਂਜੀ ਹਾਂਜੀ ਹਾਂਜੀ।
ਕਿਹਨੇ ਮਿਹਨਤ ਕਰਨੀ ਹੈ ਭਰਾਵੋ, ਮਿਹਨਤ ਕਰਕੇ ਕਿਸ਼ਤਾਂ ਭਰ ਸਕਦਾਗਾ। ਜਰੂਰ ਤੁਸੀਂ ਆਸਾਨ ਜਿਹੀਆਂ ਕਿਸ਼ਤਾਂ ਤੇ ਟਰੈਕਟਰ ਖਰੀਦਣ ਲਈ ਵੜੈਚ ਟਰੈਕਟਰ ਪਿੰਡ ਭਾਈ ਬਖਤੌਰ, ਡਿਸਟ੍ਰਿਕਟ ਬਠਿੰਡਾ ਨਾਲ ਸੰਪਰਕ ਕਰੋ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਕਿੱਥੋਂ ਕਿੱਥੋਂ ਜੁੜੇ ਹੋ ਜਰੂਰ ਕਮੈਂਟ ਕਰਕੇ ਦੱਸਿਓ। ਕਾਫੀ ਆਊਟ ਆਫ ਕੰਟਰੀਆਂ 'ਚ ਬੈਠੇ ਆ, ਆਊਟ ਆਫ ਸਟੇਟ 'ਚ ਬੈਠੇ। ਪਾਕਿਸਤਾਨ ਵਾਲੇ ਭਰਾਵਾਂ ਦਾ ਬਹੁਤ ਧੰਨਵਾਦ ਕਰਦੇ ਆ, ਪਾਕਿਸਤਾਨ 'ਚੋਂ ਕਾਫੀ ਫੋਨ ਆ ਰਹੇ ਆ। ਕੋਸ਼ਿਸ਼ ਕਰਦੇ ਆ ਭਰਾਵੋ ਅਗਲੇ ਦੋ ਤਿੰਨ ਮਹੀਨੇ ਤੱਕ ਪਾਕਿਸਤਾਨ ਦਾ ਗੇੜਾ ਮਾਰ ਕੇ ਜਾਵਾਂਗੇ ਤੇ ਤੁਹਾਨੂੰ ਜਰੂਰ ਮਿਲ ਕੇ ਜਾਵਾਂਗੇ। ਪਾਕਿਸਤਾਨ 'ਚ ਕਿੱਥੋਂ ਕਿੱਥੋਂ ਜੁੜੇ ਹੋ ਜਰੂਰ ਆਪੋ ਆਪਣੇ ਮੈਨੂੰ ਨੰਬਰ ਦੇਣੇ, ਅਗਲੇ ਦੋ ਤਿੰਨ ਮਹੀਨੇ ਤੱਕ ਮੈਂ ਤੁਹਾਡੇ ਕੋਲੇ ਮਿਲ ਕੇ ਜਰੂਰ ਜਾਊਂ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ, ਧੰਨਵਾਦ।